ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਸਹਿਣਾ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਕੱਟੀਆਂ ਵਿਕਾਊ ਜੀ ਚਾਰ ਟੌਪ ਦੀਆਂ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪੰਜ ਸੱਤ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਪੰਜ ਪੰਜ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਬਾਈ ਦਾ ਨੰਬਰ ਲਿਖਾਂਗੇ ਉੱਪਰਲੀ ਸਾਈਡ ਟਾਈਟਲ ਵਿੱਚ, ਜਿੱਥੇ ਜ਼ਿਲ੍ਹਾ ਲਿਖਿਆ ਹੁੰਦਾ ਉੱਥੇ ਬਾਈ ਦਾ ਨੰਬਰ ਲਿਖਿਆ ਹੋਊਗਾ। ਜਿਹੜਾ ਟਾਈਟਲ ਵਿੱਚ ਨੰਬਰ ਆ ਉਹ ਭਰਾ ਆਪਣਾ, ਕਈ ਭਰਾ ਆਪਾਂ ਨੂੰ ਫੋਨ ਲਾ ਲੈਂਦੇ ਹਨਾ, ਕਿਉਂਕਿ ਆਪਾਂ ਤਾਂ ਐਡ ਵਾਲੇ ਆ, ਐਡ ਕਰਦੇ ਆ। ਜੇ ਕਿਸੇ ਨੇ ਵੀਡੀਓ ਮੰਗਵਾਉਣੀ ਬਣਾਉਣੀ ਹੁੰਦੀ ਤਾਂ ਆਪਾਂ ਨੂੰ ਕਾਲ ਕਰਿਆ ਕਰੋ, ਠੀਕ ਹੈ ਨਾ ਭਰਾ। ਕਈ ਵਾਰ ਅਗਲਾ ਮੈਨੂੰ ਫੋਨ ਲਾ ਲੈਂਦਾ। ਬਾਈ ਦਾ ਨੰਬਰ ਟਾਈਟਲ ਵਿੱਚ ਛੋਟੇ ਅੱਖਰਾਂ 'ਚ ਲਿਖਿਆ ਹੁੰਦਾ, ਜਦੋਂ ਉੱਪਰ ਸੇਲ ਹੋ ਗਈਆਂ ਤਾਂ ਆਪਾਂ ਲਿਖ ਦਾਂਗੇ ਸੇਲ ਹੋ ਗਈਆਂ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਹਾਂ ਜੀ ਜਾਣਕਾਰੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ?
ਨਾਮ ਰਫੀ ਸਿੰਘ ਜੀ, ਪਿੰਡ ਸੈਣਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਠੀਕ ਹੈ ਜੀ। ਹਾਂਜੀ ਵੀ ਕੱਟੀਆਂ ਕਿੰਨੇ ਕਿੰਨੇ ਟਾਈਮ ਦੀਆਂ ਆਪਣੇ ਕੋਲ?
ਚਾਰ ਕੱਟੀਆਂ ਜੀ।
ਠੀਕ ਹੈ ਜੀ। ਪਹਿਲੀ ਕੱਟੀ ਦੀ ਜਾਣਕਾਰੀ ਦਿਓ ਜੀ।
ਪਹਿਲੀ ਕੱਟੀ ਹੈਗੀ ਹੈ ਜੀ ਪੰਦਰਾਂ ਸੋਲਾਂ ਮਹੀਨਿਆਂ ਦੀ ਹੈਗੀ ਹੈ।
ਪੰਦਰਾਂ ਸੋਲਾਂ ਮਹੀਨੇ ਦੀ।
ਹਾਂ।
ਰੇਟ ਭਰਾ ਜਾਇਜ਼ ਜ਼ਿਆਦਾ?
ਰੇਟ ਇਹਦਾ ਪੱਚੀ ਹਜ਼ਾਰ ਹੈ।
ਇਹਦਾ ਪੱਚੀ ਹਜ਼ਾਰ। ਥਣ ਦਿਖਾ ਦੇ ਭਰਾ।
ਹਾਂ।
ਲਓ ਜੀ, ਮਾੜੀ ਪੂਛ ਫੜ ਲਓ ਬਸ। ਲਓ ਜੀ, ਚਾਰ ਥਣ, ਮੋਟਾ ਮੋਟਾ।
ਝੋਲੀ ਦੀਆਂ ਵਧੀਆ ਸਾਫ਼ ਹੈ, ਕੱਲਾ ਕੱਲਾ ਥਣ ਮੋਟਾ ਮੋਟਾ।
ਠੀਕ ਹੈ ਜੀ। ਲਓ ਜੀ, ਚੈੱਕ ਕਰ ਸਕਦੇ ਹੋ। ਠੀਕ ਹੈ ਜੀ। ਲਓ ਜੀ, ਤੋਰ ਦੋ ਭਰਾ। ਲਓ ਭਰਾ, ਚੈੱਕ ਕਰ ਸਕਦੇ ਹੋ, ਥਣ ਦਿਖਾਤੇ ਆਪਾਂ ਤੇ ਫੇਸ ਚੈੱਕ ਕਰ ਲਓ, ਤੋਰਾ ਤਾਰਾ ਤੁਹਾਡੇ ਸਾਹਮਣੇ ਆ। ਲਓ ਜੀ, ਪਿੰਡ ਸਹਿਣਾ। ਲੈ ਭਰਾ ਹੌਲੀ। ਲਓ ਜੀ, ਲਓ ਜੀ, ਦੇਖ ਸਕਦੇ ਹੋ। ਲਓ ਜੀ, ਠੀਕ ਆ ਭਰਾ, ਮੋੜ ਲਿਆ, ਮੋੜ ਲਿਆ, ਮੋੜ ਲਿਆ। ਲਓ ਜੀ, ਥੋੜਾ ਧੱਕਾ ਕਰ ਦਿੰਦੀ ਆ। ਲਓ ਜੀ, ਲਓ ਜੀ, ਪਿੰਡ ਸਹਿਣਾ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਟੌਪ ਕੁਆਲਿਟੀ ਦੀ ਕੱਟੀ ਆ, ਥਣ ਤੁਹਾਨੂੰ ਬਹੁਤ ਮੋਟਾ ਸੋਹਣਾ ਲੱਗਿਆ ਵਾ। ਠੀਕ ਹੈ ਜੀ। ਹਾਂਜੀ ਵੀ ਦੂਜੇ ਨੰਬਰ ਵਾਲੀ ਦੱਸੋ ਜਾਣੇ।
ਇਹ ਦੂਜੇ ਨੰਬਰ ਤੇ ਜੀ।
ਹਾਂਜੀ, ਇਹ ਕਿੰਨੇ ਟਾਈਮ ਦੀ ਬਈ?
ਇਹਦੀ ਤੇਰਾਂ ਮਹੀਨਾ ਉਮਰ ਹੈ।
ਤੇਰਾਂ ਮਹੀਨੇ ਦੀ।
ਹਾਂਜੀ।
ਥਣ ਦਿਖਾ ਭਰਾ ਇਹਦੇ। ਲਓ ਜੀ, ਚੈੱਕ ਕਰ ਸਕਦੇ, ਚਾਰ ਹੀ ਥਣ ਭਰਾ। ਬਸ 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 ਬਸ। ਮੋਟਾ ਮੋਟਾ ਥਣ। ਠੀਕ ਹੈ ਜੀ, ਠੀਕ ਹੈ ਜੀ।
ਝੋਲੀ ਦੀਆਂ ਬਹੁਤ ਸਾਫ਼ ਹੈ ਚਾਰੇ।
ਤੇ ਰੇਟ ਭਰਾ ਦਾ ਜਾਇਜ਼ ਆ?
ਇਹ ਦੇ ਦਾਂਗੇ ਸਤਾਰਾਂ ਹਜ਼ਾਰ ਦੀ।
ਇਹ ਸਤਾਰਾਂ ਹਜ਼ਾਰ। ਠੀਕ ਹੈ, ਇੱਧਰ ਹੀ ਤੋਰ ਦੇ ਭਰਾ ਥੱਲੇ ਲਾਉਣ ਨੂੰ, ਉਹ ਭੱਜ ਭੁੱਜ ਲੈਂਦੀ ਆ। ਲਓ ਜੀ, ਮੋੜ ਦਿਓ ਜੀ, ਮੋੜ ਲਿਓ, ਮੋੜ ਦਿਓ। ਲਓ ਜੀ, ਤੋਰਾ ਚੈੱਕ ਕਰ ਸਕਦੇ ਹੋ, ਫੇਸ ਕੁਆਲਿਟੀ ਦੇਖ ਸਕਦੇ ਹੋ। ਲਓ ਜੀ, ਬਹੁਤ ਸੋਹਣਾ ਮੂੰਹ ਆ, ਸਿੰਗੀ ਸੁੰਗੀ। ਠੀਕ ਹੈ ਜੀ। ਇਹਦਾ ਵੀ ਰੇਟ ਬਾਈ ਨੇ ਦੱਸਤਾ, ਚਾਰ ਹੀ ਥਣ ਆ, ਕੋਈ ਖੋਟ ਨਹੀਂ, ਕੋਈ ਸਾਂਗ ਨਹੀਂ। ਪਿੰਡ ਸਹਿਣਾ। ਹਾਂਜੀ ਬਾਈ, ਤਿੰਨ ਨੰਬਰ ਦੱਸੋ ਜੀ ਜਾਣਕਾਰੀ।
ਤਿੰਨ ਨੰਬਰ ਇਹ ਵੀ ਤੇਰਾਂ ਚੌਦਾਂ ਮਹੀਨਿਆਂ ਦੀ ਹੈ ਕੱਟੀ, ਇਹਦੇ ਹਾਣ ਦੀ ਹੋਈ ਹੈ, ਬਾਹਲੀ ਕੁਆਲਿਟੀ ਦੀ ਕੱਟੀ ਹੈ ਵੀ।
ਹਾਂਜੀ ਹਾਂਜੀ, ਠੀਕ ਹੈ, ਚਾਰ ਹੀ ਥਾਣਾ।
ਚਾਰ ਥਣ ਹੈ, ਹਾਂ, ਕੱਲੇ ਕੱਲੇ ਵਿੱਚ ਤੇ ਲੱਗੇ।
ਠੀਕ ਠੀਕ ਹੈ ਜੀ, ਠੀਕ ਹੈ ਜੀ। ਤੋਰ ਦੋ ਭਰਾ ਨੂੰ ਵੀ। ਇਹਦਾ ਰੇਟ ਵੀ ਦੱਸ ਦਿਓ ਬਾਈ ਜਾਇਜ਼ ਆ।
ਇਹ ਦੇ ਦਾਂਗੇ ਅਠਾਰਾਂ ਹਜ਼ਾਰ ਦੀ।
ਇਹ ਅਠਾਰਾਂ ਹਜ਼ਾਰ। ਲਓ ਜੀ,
ਕੱਟੀ ਬਾਹਲੀ ਚੰਗੀ ਹੈ, ਸੋਹਣੀ, ਪਤਲੇ ਪਿੰਡੇ ਦੀ।
ਪਤਲੇ ਪਿੰਡ ਦੀ ਆ। ਠੀਕ ਹੈ ਜੀ, ਠੀਕ। ਲਓ ਜੀ, ਮੋੜ ਦੋ। ਬਾਕੀ ਪਿੱਠ ਪੁੜਾ ਤੇ ਫੇਸ ਚੈੱਕ ਕਰ ਸਕਦੇ ਭਰਾ, ਸਿੰਗੀ ਸੁੰਗੀ ਬਹੁਤ ਸੋਹਣੀ ਹੈ। ਲਓ ਜੀ, ਠੀਕ ਹੈ ਜੀ।
ਜੈਡ ਬਲੈਕ ਪੂਸ ਹੈ।
ਹਾਂ, ਜੈਡ ਬਲੈਕ।
ਠੀਕ ਹੈ, ਠੀਕ। ਲਓ ਜੀ, ਥਣ ਤੁਹਾਨੂੰ ਬਹੁਤ ਸੋਹਣਾ ਲੱਗੇ ਕਰਮ ਵਾਲਾ ਦਾ। ਰੇਟ ਬਾਈ ਨੇ ਆਪਾਂ ਨੂੰ ਦੱਸਤਾ ਭਰਾ ਤਿੰਨਾਂ ਕੱਟੀਆਂ ਦਾ। ਚਾਰ ਨੰਬਰ ਰਹਿ ਗਈ। ਹਾਂਜੀ ਬਾਈ, ਚਾਰ ਨੰਬਰ ਦੀ ਦੱਸੋ ਜਾਣਕਾਰੀ।
ਇਹ ਹੈ ਦਸ ਕੁ ਮਹੀਨਿਆਂ ਦੀ, ਦਸ ਨੌ ਮਹੀਨਿਆਂ ਦੀ।
ਹਾਂਜੀ।
ਥਣ ਥੁਣ ਇਹਦਾ ਵੀ ਬਹੁਤ ਚੰਗਾ ਲੱਗਿਆ ਵੇ।
ਠੀਕ ਹੈ ਜੀ।
ਆ ਦੇਖੋ,
ਲਓ ਜੀ, ਚੈੱਕ ਕਰ ਸਕਦੇ ਥਣ।
ਝੋਲੀ ਝੋਲੀ ਢਿੱਲ ਵਾਲੀ ਹੈ।
ਠੀਕ ਹੈ ਜੀ। ਫੇਸ ਦਿਖਾ ਦਿਓ, ਤੋਰ ਦੋ ਭਰਾ ਨੂੰ ਵੀ।
ਤੋਰ।
ਇਹਦਾ ਰੇਟ ਭਰਾ ਜਾਇਜ਼ ਆ।
ਇਹ ਸਾਢੇ ਤੇਰਾਂ ਦੀ ਦੇ ਦਾਂਗੇ।
ਇਹ ਸਾਢੇ ਤੇਰਾਂ ਹਜ਼ਾਰ। ਲਓ ਜੀ, ਚੈੱਕ ਕਰ ਸਕਦੇ ਫੇਸ, ਮੋਟਾ ਮੋਟਾ ਸੈਂਗਾ ਕਰਮਾਂ ਵਾਲੀ ਦਾ। ਲਓ ਜੀ, ਠੀਕ ਹੈ ਜੀ, ਬੰਦ ਹੋ। ਲਓ ਜੀ ਭਰਾ, ਬਾਈ ਨੇ ਆਪਾਂ ਨੂੰ ਚਾਰਾਂ ਦਾ ਰੇਟ ਦੱਸਤਾ।
ਦਿਖਾ।
ਬਾਈ ਜੀ ਨਾਲ ਜ਼ਰੂਰ ਕਨੈਕਟ ਕਰੋ। ਬਾਈ ਜੀ, ਜੇ ਕਿਸੇ ਨੇ ਚਾਰੇ ਇਕੱਠੀਆਂ ਲੈਣੀਆਂ ਤਾਂ ਮਾਨ ਤਾਨ?
ਹਾਂ, ਉਹਦਾ ਮਾਨ ਤਾਨ ਕਰਾਂਗੇ ਫੁੱਲ ਜੀ, ਇਕੱਠੀਆਂ ਲੈ ਕੇ ਜਾਊਗਾ ਨਾ, ਮਾਨ ਤਾਨ ਫੁੱਲ ਕਰਾਂਗੇ।
ਹਾਂਜੀ,
ਜੇ ਉਹ ਮਹਿੰਗਾਈ ਦੇ ਤੌਰ ਤੇ ਲੱਖ ਲੱਖ ਰੁਪਏ ਤੋਂ ਘੱਟ ਨਹੀਂ ਮੱਝ, ਇਹ ਸਾਲ 'ਚ ਚਾਰ ਮੱਝਾਂ ਬਣਨ ਵਾਲੀਆਂ।
ਠੀਕ ਠੀਕ ਹੈ ਜੀ।
ਰੇਟ ਘੱਟ ਹੀ ਹੈ ਇਹਨਾਂ ਦਾ ਸਾਰਿਆਂ ਦਾ।
ਠੀਕ ਹੈ ਜੀ, ਠੀਕ ਹੈ। ਲਓ ਭਰਾ, ਚੈੱਕ ਕਰਨਾ, ਜੋ ਵੀ ਫਿੱਟ ਆਈ ਬਾਈ ਜੀ ਨਾਲ ਜ਼ਰੂਰ ਕਨੈਕਟ ਕਰੋ। ਪਿੰਡ ਸਹਿਣਾ ਤੇ ਜ਼ਿਲ੍ਹਾ ਬਰਨਾਲਾ। ਬਾਈ ਦਾ ਨੰਬਰ ਟਾਈਟਲ 'ਚ ਲਿਖਾਂਗੇ ਉੱਪਰਲੀ ਸਾਈਡ ਸਕਰੀਨ ਤੇ। Okay, bye.